ਜੇ ਜਪਜੀ ਸਾਹਿਬ ਪੜ੍ਹਦੇ ਆ ਨਾ, ਉਹਦੇ ਵਿੱਚ ਲਿਖਿਆ ਹੈ, ਸੁਣਿਆ ਸਿੱਧ ਪੀਰ ਸੁਰਨਾਥ, ਸੁਣਿਆ ਧਰਤ ਧਵਲ ਆਕਾਸ। ਪਰ ਇੱਕ ਤੁਕ ਬਾਣੀ ਵਿੱਚ ਇਹ ਵੀ ਲਿਖੀ ਹੈ ਇਸੇ ਵਿੱਚ, ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ। ਇਸ ਨੂੰ ਜਿਹੜਾ ਸੁਣਿਆ ਹੋਵੇ ਉਹਨੂੰ ਮੰਨਿਆ ਜਾਵੇ ਤੇ ਉਹ ਬਾਹਰਲਾ ਨਹੀਂ ਅੰਦਰਲਾ ਇਸ਼ਨਾਨ ਤੀਰਥ ਦਾ ਹੋ ਜਾਂਦਾ। ਤੀਰਥ ਪੂਰਾ ਸਤਿਗੁਰੂ ਲਿਖਿਆ ਹੈ, ਛੱਪੜ ਨਾਤੈ ਸਗਲੀ ਮਲ ਲਾਏ ਲਿਖਿਆ ਹੈ। ਤੇ ਜਦੋਂ ਉਹ ਸਤਿਗੁਰੂ ਦਾ ਬਚਨ ਮੰਨਦਾ ਹੈ ਆਦਮੀ, ਕਈ ਵਾਰ ਡਾਕਟਰ ਟੀਕਾ ਲਾਉਂਦੇ ਨੇ ਤਾਂ ਉਹਦੀ ਪੀੜ ਹੁੰਦੀ ਹੈ, ਪਰ ਉਹਦਾ ਅਸਰ ਜਿਹੜਾ ਅੰਦਰ ਉਹ ਬਹੁਤ ਵਧੀਆ ਹੋ ਜਾਂਦਾ। ਕਈ ਵਾਰ ਸਾਨੂੰ ਇਹ ਜਾਪਦਾ ਕਿ ਤੜਕੇ ਉੱਠਣਾ ਮੁਸ਼ਕਲ ਹੈ, ਪਰ ਜਿਹੜਾ ਸਭ ਤੋਂ ਔਖਾ ਵੇਲਾ ਹੈ ਜਿਸ ਵੇਲੇ ਆਦਮੀ ਨੇ ਇਸ ਸੰਸਾਰ ਤੋਂ ਜਾਣਾ ਹੈ, ਉਹਦੇ ਨਾਲੋਂ ਸਵੇਰੇ ਤੜਕੇ ਉੱਠਣਾ ਕੋਈ ਔਖਾ ਨਹੀਂ। ਮਰਨ ਨੂੰ ਕੋਸ਼ਿਸ਼ ਕਰੋ ਕਿ ਸਾਡਾ ਚੇਤਾ ਰਵੇ।